Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਇੱਕ ਵੀਡੀਓ ਵਾਇਰਲ ਹੋ ਰਹੀ ਸੀ, ਜਿਹੜੇ ਡਾਕਟਰ ਵਿਜੇ ਸੁਖਬੀਰ ਸਿੰਘ ਜੀ ਨੇ ਦੇਖੀ। ਉਸ ਵੀਡੀਓ ਅੰਦਰ ਦੇਖਿਆ ਗਿਆ ਕਿ ਕਿਸੇ ਨੇ ਗੁਰੂ ਨਾਨਕ ਦੇਵ ਜੀ ਦਾ ਇੱਕ ਸਰੂਪ ਬਣਾ ਕੇ ਇੱਕ ਜਗ੍ਹਾ ਦੇ ਉੱਤੇ ਗੁਰਦੁਆਰੇ ਅੰਦਰ ਪੇਸ਼ ਕੀਤਾ ਗਿਆ। ਬਹੁਤ ਰੋਸ ਸੀ। ਅਸੀਂ ਕੱਲ੍ਹ ਰਾਤੀ ਹੀ ਡਾਕਟਰ ਵਿਜੇ ਸੁਖਬੀਰ ਸਿੰਘ ਨੇ ਦਾਸ ਦੀ ਡਿਊਟੀ ਲਗਾਈ। ਅਸੀਂ ਕੱਲ੍ਹ ਰਾਤੀ ਹੀ ਇਹਦੀ ਜਿਹੜੀ FIR ਵਾਸਤੇ 295 ਦਾ ਪਰਚਾ ਦਰਜ ਕਰਨਾ ਸੀ, SP ਸਾਹਿਬ ਨੂੰ ਇੱਕ ਚਿੱਠੀ ਦੇ ਦਿੱਤੀ ਗਈ ਸੀ, ਜੋ ਕਿ FIR ਹੋਣ ਵਾਸਤੇ ਤਿਆਰ ਹੈ ਔਰ FIR ਹੋ ਰਹੀ ਹੈ। ਸਾਨੂੰ ਬੜਾ ਅਫਸੋਸ ਲੱਗਿਆ ਕਿ ਬਈ ਉਹ ਵੀਡੀਓ ਜਿਹੜੀ ਸੀ, ਸਾਨੂੰ ਦੱਸਿਆ ਗਿਆ ਸੀ ਕਿ ਬਈ ਉਹ ਜਿਹੜੇ ਸਿੱਖਾਂ ਦੇ ਅੰਦਰ ਬਹੁਤ ਵੱਡਾ ਰੋਸ਼ ਹੈ ਔਰ ਉਹ ਵੀਡੀਓ ਜਿਹੜੀ ਵਾਇਰਲ ਹੋਈ ਹੈ, ਅਸੀਂ ਦੇਖ ਕੇ ਹੈਰਾਨ ਹੋਏ। ਪੂਰਾ ਸਿੱਖ ਪੰਥ ਹੈਰਾਨ ਹੈ ਕਿ ਕਦੀ ਨਹੀਂ ਹੋਇਆ ਅੱਜ ਤੱਕ ਦਸਾਂ ਗੁਰਾਂ ਦੇ ਕਦੀ ਸਰੂਪ ਬਣਾ ਕੇ ਪੇਸ਼ ਕੀਤੇ ਗਏ। ਇਹਦੇ ਅੰਦਰ ਪਤਾ ਕਿਵੇਂ ਕਰਤਾ ਉਹਨਾਂ ਨੇ, ਬਹੁਤ ਵੱਡੀ ਗਲਤੀ ਉਹਨਾਂ ਨੇ ਕੀਤੀ ਹੈ ਔਰ ਮੈਂ ਚਾਹਾਂਗਾ ਕਿ ਵੀ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਸਖਤ ਤੋਂ ਸਖਤ ਹੋਏ, ਜੋ ਕਿ ਆਉਣ ਵਾਲੇ ਬੰਦਿਆਂ ਨੂੰ ਸੰਦੇਸ਼ਾ ਮਿਲ ਸਕੇ ਕਿ ਐਸਾ ਕੰਮ ਕਦੀ ਨਹੀਂ ਕਰੀਦਾ। ਸਾਨੂੰ ਪਤਾ ਲੱਗਿਆ ਕਿ ਇਹ ਉਲਹਾਸਨਗਰ ਦੀ ਹੈਗੀ ਆ, ਮਗਰ ਇਹ ਉਲਹਾਸਨਗਰ ਦੀ ਨਹੀਂ ਹੈ, ਸ਼ਡੋਲ MP ਦੇ ਅੰਦਰ ਇੱਕ ਜ਼ਿਲ੍ਹਾ ਹੈ, ਉਹਦੇ ਉਧਰ ਦੀ ਹੈਗੀ ਹੈ। ਉੱਥੇ ਵੀ ਦੋ ਗੁਰਦੁਆਰੇ ਨੇ, ਉਹ ਦੋ ਗੁਰਦੁਆਰੇ ਦੀ ਨਹੀਂ ਹੈਗੀ ਹੈ, ਇੱਕ ਹੈ ਧਰਮਸ਼ਾਲਾ ਹੈਗੀ ਹੈ, ਕੋਈ ਧਰਮਸ਼ਾਲਾ ਦੀ ਇਹ ਵੀਡੀਓ ਹੈਗੀ ਹੈ। ਉਸ ਵੀਡੀਓ ਦੇਖਿਆ ਗਿਆ, ਉਹਦੇ ਨਾਲ ਗੱਲ ਚੱਲ ਰਹੀ ਹੈ। ਹੁਣ ਅਸੀਂ ਚਾਹ ਰਹੇ ਹਾਂ ਕਿ ਉਹ ਜਿਹੜੇ ਬੰਦੇ ਸਨ, ਕਿਹੜਾ ਪ੍ਰਧਾਨ ਸੀ ਉੱਥੇ ਦਾ, ਕਿਹਨੇ ਉਹ ਕਰਾਇਆ, ਕਿਹਨੇ ਕਿਹੜਾ ਬੰਦਾ ਸੀ ਬਣ ਕੇ ਆਇਆ, ਉਹਨੂੰ ਕਿਹਨੇ ਤਿਆਰ ਕੀਤਾ, ਉਹਦੇ ਪਿੱਛੇ ਕੌਣ ਸੀ ਉਹਦੇ। ਮੈਂ ਹੁਣ ਇਹ ਕੜੀ ਤੱਕ ਜਾਣਾ ਚਾਹੁੰਦਾ ਕਿ ਪਿੱਛੇ ਕੌਣ ਹੈ, ਕਿਹੜਾ ਆਦਮੀ ਹੈ, ਉਹਦੀ ਮਨਸ਼ਾ ਕੀ ਸੀ, ਉਹ ਕਿਹੜੇ ਬੰਦੇ ਸਨ, ਕੀ ਚਾਹੁੰਦੇ ਸਨ, ਕਿਉਂ ਸਿੱਖ ਪੰਥ ਨੂੰ ਠੇਸ ਪਹੁੰਚਾਉਣਾ ਚਾਹੁੰਦੇ ਨੇ, ਕਿਉਂ ਸਿੱਖ ਪੰਥ ਦੇ ਕਰਨਾ ਕੀ ਚਾਹੁੰਦੇ ਨੇ। ਅਸੀਂ ਲੋਕ ਸਾਰੇ ਮਿਲ ਕੇ ਉਹਨਾਂ ਦੀ ਕੰਪਲੇਂਟ ਕਰ ਰਹੇ ਹਾਂ ਔਰ ਬਿਲਕੁਲ ਮੈਂ ਬਹੁਤ ਦੁਖੀ ਹਿਰਦੇ ਨਾਲ ਕਹਿ ਰਿਹਾ ਕਿ ਬਹੁਤ ਦੁੱਖ ਵਾਲੀ ਗੱਲ ਹੈ ਕਿ ਅੱਜ ਗੁਰੂ ਨਾਨਕ ਦੇਵ ਜੀ ਦਾ ਸਰੂਪ ਬਣਾ ਕੇ ਪੇਸ਼ ਕੀਤਾ ਗਿਆ ਤੇ ਅਸੀਂ ਬਹੁਤ ਜਲਦੀ ਇਹਦੇ ਤੇ ਕਾਰਵਾਈ ਕਰ ਰਹੇ ਹਾਂ। ਸੱਚਖੰਡ ਸ੍ਰੀ ਹਜ਼ੂਰ ਸਾਹਿਬ ਵੱਲੋਂ, ਬਾਬਾ ਜੀ ਜਿਹੜੇ ਸਾਡੇ ਨੇ ਬਾਬਾ ਕੁਲਵੰਤ ਸਿੰਘ ਜੀ ਵੱਲੋਂ ਔਰ ਡਾਕਟਰ ਵਿਜੇ ਸਤਵੀਰ ਸਿੰਘ ਜਿਹੜੇ ਸਾਡੇ ਚੇਅਰਮੈਨ ਨੇ ਉਹਨਾਂ ਵੱਲੋਂ, ਕਿਉਂਕਿ ਸਾਡੀ SP ਸਾਹਿਬ ਨਾਲ ਵੀ ਔਰ ਜਿਹੜੇ ਉੱਥੇ ਕਮਿਸ਼ਨਰ ਨੇ ਉਹਨਾਂ ਨਾਲ ਵੀ ਸਾਹਿਬ ਦੀ ਗੱਲ ਹੋਈ ਹੈ ਕਿ ਅਸੀਂ FIR ਕਰਾ ਕੇ ਇਹਨਾਂ ਨੂੰ ਅਰੈਸਟ ਕਰਾਏਂਗੇ। Waheguru ji ਕਾ ਖਾਲਸਾ, waheguru ਜੀ ਕੀ ਫਤਿਹ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਇੱਕ ਵੀਡੀਓ ਵਾਇਰਲ ਹੋ ਰਹੀ ਸੀ, ਜਿਹੜੇ ਡਾਕਟਰ ਵਿਜੇ ਸੁਖਬੀਰ ਸਿੰਘ ਜੀ ਨੇ ਦੇਖੀ। ਉਸ ਵੀਡੀਓ ਅੰਦਰ ਦੇਖਿਆ ਗਿਆ ਕਿ ਕਿਸੇ ਨੇ ਗੁਰੂ ਨਾਨਕ ਦੇਵ ਜੀ ਦਾ ਇੱਕ ਸਰੂਪ ਬਣਾ ਕੇ ਇੱਕ ਜਗ੍ਹਾ ਦੇ ਉੱਤੇ ਗੁਰਦੁਆਰੇ ਅੰਦਰ ਪੇਸ਼ ਕੀਤਾ ਗਿਆ। ਬਹੁਤ ਰੋਸ ਸੀ। ਅਸੀਂ ਕੱਲ੍ਹ ਰਾਤੀ ਹੀ ਡਾਕਟਰ ਵਿਜੇ ਸੁਖਬੀਰ ਸਿੰਘ ਨੇ ਦਾਸ ਦੀ ਡਿਊਟੀ ਲਗਾਈ। ਅਸੀਂ ਕੱਲ੍ਹ ਰਾਤੀ ਹੀ ਇਹਦੀ ਜਿਹੜੀ FIR ਵਾਸਤੇ 295 ਦਾ ਪਰਚਾ ਦਰਜ ਕਰਨਾ ਸੀ, SP ਸਾਹਿਬ ਨੂੰ ਇੱਕ ਚਿੱਠੀ ਦੇ ਦਿੱਤੀ ਗਈ ਸੀ, ਜੋ ਕਿ FIR ਹੋਣ ਵਾਸਤੇ ਤਿਆਰ ਹੈ ਔਰ FIR ਹੋ ਰਹੀ ਹੈ।
ਸਾਨੂੰ ਬੜਾ ਅਫਸੋਸ ਲੱਗਿਆ ਕਿ ਬਈ ਉਹ ਵੀਡੀਓ ਜਿਹੜੀ ਸੀ, ਸਾਨੂੰ ਦੱਸਿਆ ਗਿਆ ਸੀ ਕਿ ਬਈ ਉਹ ਜਿਹੜੇ ਸਿੱਖਾਂ ਦੇ ਅੰਦਰ ਬਹੁਤ ਵੱਡਾ ਰੋਸ਼ ਹੈ, ਔਰ ਉਹ ਵੀਡੀਓ ਜਿਹੜੀ ਵਾਇਰਲ ਹੋਈ ਹੈ, ਅਸੀਂ ਦੇਖ ਕੇ ਹੈਰਾਨ ਹੋਏ, ਪੂਰਾ ਸਿੱਖ ਪੰਥ ਹੈਰਾਨ ਹੈ ਕਿ ਕਦੀ ਨਹੀਂ ਹੋਇਆ ਅੱਜ ਤੱਕ ਦਸਾਂ ਗੁਰਾਂ ਦੇ ਕਦੀ ਸਰੂਪ ਬਣਾ ਕੇ ਪੇਸ਼ ਕੀਤੇ ਗਏ। ਇਹਦੇ ਅੰਦਰ ਪਤਾ ਕਿਵੇਂ ਕਰਤਾ ਉਹਨਾਂ ਨੇ, ਬਹੁਤ ਵੱਡੀ ਗਲਤੀ ਉਹਨਾਂ ਨੇ ਕੀਤੀ ਹੈ। ਔਰ ਮੈਂ ਚਾਹਾਂਗਾ ਕਿ ਵੀ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਸਖਤ ਤੋਂ ਸਖਤ ਹੋਏ, ਜੋ ਕਿ ਆਉਣ ਵਾਲੇ ਬੰਦਿਆਂ ਨੂੰ ਸੰਦੇਸ਼ਾ ਮਿਲ ਸਕੇ ਕਿ ਐਸਾ ਕੰਮ ਕਦੀ ਨਹੀਂ ਕਰੀਦਾ। ਸਾਨੂੰ ਪਤਾ ਲੱਗਿਆ ਕਿ ਇਹ ਉਲਹਾਸਨਗਰ ਦੀ ਹੈਗੀ ਆ, ਮਗਰ ਇਹ ਉਲਹਾਸਨਗਰ ਦੀ ਨਹੀਂ ਹੈ, ਸ਼ਡੋਲ ਐਮਪੀ ਦੇ ਅੰਦਰ ਇੱਕ ਜ਼ਿਲ੍ਹਾ ਹੈ, ਉਹਦੇ ਉਧਰ ਦੀ ਹੈਗੀ ਹੈ। ਉੱਥੇ ਵੀ ਦੋ ਗੁਰਦੁਆਰੇ ਨੇ, ਉਹ ਦੋ ਗੁਰਦੁਆਰੇ ਦੀ ਨਹੀਂ ਹੈਗੀ ਹੈ, ਇੱਕ ਹੈ ਧਰਮਸ਼ਾਲਾ ਹੈਗੀ ਹੈ, ਕੋਈ ਧਰਮਸ਼ਾਲਾ ਦੀ ਇਹ ਵੀਡੀਓ ਹੈਗੀ ਹੈ। ਉਸ ਵੀਡੀਓ ਦੇਖਿਆ ਗਿਆ, ਉਹਦੇ ਨਾਲ ਗੱਲ ਚੱਲ ਰਹੀ ਹੈ। ਹੁਣ ਅਸੀਂ ਚਾਹ ਰਹੇ ਹਾਂ ਕਿ ਉਹ ਜਿਹੜੇ ਬੰਦੇ ਸਨ, ਕਿਹੜਾ ਪ੍ਰਧਾਨ ਸੀ ਉੱਥੇ ਦਾ, ਕਿੰਨੇ ਉਹ ਕਰਾਇਆ, ਕਿੰਨੇ ਕਿਹੜਾ ਬੰਦਾ ਸੀ ਬਣ ਕੇ ਆਇਆ, ਉਹਨੂੰ ਕਿੰਨੇ ਤਿਆਰ ਕੀਤਾ, ਉਹਦੇ ਪਿੱਛੇ ਕੌਣ ਸੀ ਉਹਦੇ। ਮੈਂ ਹੁਣ ਇਹ ਕੜੀ ਤੱਕ ਜਾਣਾ ਚਾਹੁੰਦਾ ਕਿ ਪਿੱਛੇ ਕੌਣ ਹੈ, ਕਿਹੜਾ ਆਦਮੀ ਹੈ, ਉਹਦੀ ਮਨਸ਼ਾ ਕੀ ਸੀ, ਉਹ ਕਿਹੜੇ ਬੰਦੇ ਸਨ, ਕੀ ਚਾਹੁੰਦੇ ਸਨ, ਕਿਉਂ ਸਿੱਖ ਪੰਥ ਨੂੰ ਠੇਸ ਪਹੁੰਚਾਉਣਾ ਚਾਹੁੰਦੇ ਨੇ, ਕਿਉਂ ਸਿੱਖ ਪੰਥ ਦੇ ਕਰਨਾ ਕੀ ਚਾਹੁੰਦੇ ਨੇ। ਅਸੀਂ ਲੋਕ ਸਾਰੇ ਮਿਲ ਕੇ ਉਹਨਾਂ ਦੀ ਕੰਪਲੇਂਟ ਕਰ ਰਹੇ ਹਾਂ। ਔਰ ਬਿਲਕੁਲ ਮੈਂ ਬਹੁਤ ਦੁਖੀ ਹਿਰਦੇ ਨਾਲ ਕਹਿ ਰਿਹਾ ਕਿ ਬਹੁਤ ਦੁੱਖ ਵਾਲੀ ਗੱਲ ਹੈ ਕਿ ਅੱਜ ਗੁਰੂ ਨਾਨਕ ਦੇਵ ਜੀ ਦਾ ਸਰੂਪ ਬਣਾ ਕੇ ਪੇਸ਼ ਕੀਤਾ ਗਿਆ ਤੇ ਅਸੀਂ ਬਹੁਤ ਜਲਦੀ ਇਹਦੇ ਤੇ ਕਾਰਵਾਈ ਕਰ ਰਹੇ ਹਾਂ। ਸੱਚਖੰਡ ਸ੍ਰੀ ਹਜ਼ੂਰ ਸਾਹਿਬ ਵੱਲੋਂ, ਬਾਬਾ ਜੀ ਜਿਹੜੇ ਸਾਡੇ ਨੇ ਬਾਬਾ ਕੁਲਵੰਤ ਸਿੰਘ ਜੀ ਵੱਲੋਂ ਔਰ ਡਾਕਟਰ ਵਿਜੇ ਸਤਵੀਰ ਸਿੰਘ ਜਿਹੜੇ ਸਾਡੇ ਚੇਅਰਮੈਨ ਨੇ ਉਹਨਾਂ ਵੱਲੋਂ, ਕਿਉਂਕਿ ਸਾਡੀ ਐਸਪੀ ਸਾਹਿਬ ਨਾਲ ਵੀ ਔਰ ਜਿਹੜੇ ਉੱਥੇ ਕਮਿਸ਼ਨਰ ਨੇ ਉਹਨਾਂ ਨਾਲ ਵੀ ਸਾਹਿਬ ਦੀ ਗੱਲ ਹੋਈ ਹੈ ਕਿ ਅਸੀਂ ਐਫਆਈਆਰ ਕਰਾ ਕੇ ਇਹਨਾਂ ਨੂੰ ਅਰੈਸਟ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।